ਇੱਥੋਂ ਦੂਰ ਚਲੇ ਜਾਣਾ ਚਾਹੀਦਾ। ਮਹਾਰਾਜ ਭਾਈ ਰੂਪੇ ਤੋਂ ਕਾਂਗੜ ਪਿੰਡ ਚਲੇ ਗਏ। ਕਾਂਗੜ ਪਿੰਡ ਜਿਹਨੂੰ ਅਸੀਂ ਦੀਨਾ ਕਾਂਗੜ ਕਹਿੰਦੇ ਆ, ਦੀਨਾ ਕਾਂਗੜ। ਕਾਂਗੜ ਪਿੰਡ ਵਿੱਚ ਨੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ। ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਰੂਪੇ ਨਾ ਮਿਲੇ, ਕਾਂਗੜ ਪਿੰਡ ਵਿੱਚ ਨਾ ਮਿਲੇ, ਪਤਾ ਲੱਗਾ ਸੀਆਈਡੀ ਵਾਲਿਆਂ ਨੂੰ ਮਹਾਰਾਜ ਕਾਂਗੜ ਪਿੰਡ ਤੋਂ ਬਾਹਰ ਦੇ ਬੰਨੇ ਪਿੰਡੋਂ ਹਟਵਾਂ ਇੱਕ ਬੜਾ ਵੱਡਾ ਜੰਗਲ ਹੈ ਤੇ ਉਹਦੇ ਨਾਲ ਇੱਕ ਬੜਾ ਤਗੜਾ ਛੱਪੜ ਹੈ। ਛੱਪੜ ਦੇ ਦੁਆਲੇ ਮੋਰਚਾ ਬੰਦੀ ਬਣਾ ਕੇ ਤੇ ਵੈਰੀ ਦੀ ਉਡੀਕ ਕਰ ਰਹੇ। ਅੱਜ ਤੱਕ ਪੰਥ ਤੇ ਸੰਸਾਰ ਬਾਬਾ ਜਰਨੈਲ ਸਿੰਘ ਸਾਹਿਬ ਹੋਰਾਂ ਦੀ ਬਹਾਦਰੀ ਦੇ ਸੋਹਲੇ ਗਾਉਂਦਾ। ਕਿਉਂ? ਨਿਰਾ ਕਹਿਣ ਨਹੀਂ, ਕਰਨ ਵੀ ਜਾਣਦੇ ਹਾਂ।
ਨੇ ਮਹਾਰਾਜ ਨੇ ਜਿਉਂਦੀ ਵਾਪਸ ਨਹੀਂ ਜਾਣਾ। ਅਬਦੁੱਲਾ ਖਾਨ ਹਰਗੋਬਿੰਦਪੁਰ ਦੀ ਜੰਗ ਵਿੱਚ ਪੰਦਰਾਂ ਹਜ਼ਾਰ ਸੈਨਾ ਲੈ ਕੇ ਗਿਆ ਸੀ। ਸੜੇ ਅਬਦੁੱਲਾ ਫੌਜਾਂ ਦੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਰਣਪੱਤੇ ਵਿੱਚ ਸਦਾ ਦੀ ਨੀਂਦ ਸਵਾ ਲਿਆ। ਜਿਹੜੇ ਜਰਨੈਲ ਸਾਹਮਣੇ ਬੈਠੇ ਸਨ, ਉਹਨਾਂ ਨੂੰ ਇਸ ਗੱਲ ਦਾ ਪਤਾ ਸੀ ਜ਼ਿੰਦਗੀ ਬੜੀ ਕੀਮਤੀ ਹੈ ਤੇ ਪਤਾ ਨਹੀਂ ਮੁੜ ਕੇ ਮਿਲੇਗੀ ਜਾਂ ਨਾ ਮਿਲੇ, ਪਰ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਤੇ ਚੜ੍ਹਾਈ ਕਰਕੇ ਗਿਆ ਉਹ ਜਾਵੇਗਾ ਤੇ ਤੁਰ ਕੇ, ਲੇਕਿਨ ਆਪਣੇ ਪੈਰੀਂ ਤੁਰ ਕੇ ਵਾਪਸ ਨਹੀਂ ਆ ਸਕਦਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸਦਾ ਵਾਸਤੇ ਉਹਨੂੰ ਰਣ ਤੱਤੇ ਵਿੱਚ ਸੁੱਟ ਨੇ ਆਖਿਆ, ਮੈਂ ਸਮਝ ਲਵਾਂ ਵੀ ਮੇਰੇ ਦਰਬਾਰ ਵਿੱਚ ਕੋਈ ਮਰਦ ਬਾਕੀ ਰਿਹਾ ਹੀ ਨਹੀਂ, ਸਾਰੇ ਹੀ ਗਏ। ਇਹ ਬੜਾ ਮਿਹਣੇ ਵਾਲਾ ਸ਼ਬਦ ਸੀ, ਇਹ ਬੜਾ ਮਿਹਣੇ ਵਾਲਾ। ਇਹ ਸ਼ਬਦ ਸੁਣਦਿਆਂ ਸਾਰ ਇੱਕ ਗੱਭਰੂ ਉੱਠਿਆ, ਇਹਦਾ ਨਾਮ ਹੈ ਲੱਲਾ ਬੇਗ। ਨਾਲ ਇੱਕ ਜਸੂਸ ਆਇਆ, ਉਸ ਜਸੂਸ ਦਾ ਨਾਮ ਹੈ ਹਸਨ ਖਾਨ। ਉਸ ਵੇਲੇ ਦੀ ਰਿਪੋਰਟ ਮੁਤਾਬਕ ਬਾਦਸ਼ਾਹ ਦਾ ਸਭ ਤੋਂ ਮੰਨਿਆ ਹੋਇਆ ਤੇ ਸਭ ਤੋਂ ਵੱਧ ਪੜ੍ਹਿਆ ਲਿਖਿਆ ਬੰਦਾ ਹਸਨ ਬੇਗ ਸੀ। ਇਹ ਜਸੂਸੀ ਦਾ ਬੜਾ ਤਗੜਾ ਮਾਹਰ ਸੀ। ਇਹ ਨਾਲ ਇੱਕ ਅੰਦਰ ਟੁਕੜੇ ਹੋ ਭਾਵੇਂ ਕਣੀ ਇੱਕ ਵੀ ਹੀਰੇ ਦੀ ਦਮਕਦੀ ਰਹੂ, ਜਦ ਤੱਕ ਚੰਦ ਸੂਰਜ ਦੋਵੇਂ ਕਾਇਮ, ਸੀਤਲ ਸ਼ਾਨ ਖਾਲਸੇ ਦੀ ਸਦਾ ਚਮਕਦੀ ਰਹੂ। ਗੱਜ ਕੇ ਆਖੋ ਸਤਨਾਮ। ਬੜੀ ਜ਼ਹਿਰੀਲੀ ਤਕਰੀਰ ਸ਼ਾਹਜਹਾਨ ਦੀ, ਅਸਰ ਕੋਈ ਨਹੀਂ ਹੋਇਆ। ਹੁਣ ਤੁਸੀਂ ਸੋਚੋਗੇ ਭਈ ਬਾਦਸ਼ਾਹ ਹੁਕਮ ਕਰ ਰਿਹਾ ਤੇ ਉਹਦੀ ਤਕਰੀਰ ਦਾ ਅਸਰ ਕਿਉਂ ਨਹੀਂ ਹੋਇਆ, ਦਾ ਕਾਰਨ ਕੀ? ਕਾਰਨ ਸੀ ਜਿਹੜੇ ਜਰਨੈਲ ਬੈਠੇ ਨੇ ਨਾ ਸਾਹਮਣੇ, ਉਹ ਚੰਗੀ ਤਰ੍ਹਾਂ ਇਸ ਗੱਲ ਨੂੰ ਜਾਣਦੇ ਨੇ ਕਿ ਜਿਹੜਾ ਬੰਦਾ ਗੁਰੂ ਹਰਗੋਬਿੰਦ ਸਾਹਿਬ ਤੇ ਚੜ੍ਹਾਈ ਕਰਕੇ ਗਿਆ ਉਹ ਜਿਉਂਦਾ ਆਇਆ ਹੀ ਨਹੀਂ, ਭਾਵੇਂ ਉਹ ਸਿਪਾਹੀ ਹੋਵੇ ਤੇ ਭਾਵੇਂ ਜਰਨੈਲ ਹੋਵੇ।
ਸੰਸਾਰ ਢਹਿ ਲਿਆ।
ਲੈਂਦਿਆਂ ਨੂੰ ਆਖੇ ਨੱਕ ਡੋਬ ਮਾਰ ਜਾਓ, ਕਿਹੜੀ ਗੱਲੋਂ ਹੋਈ ਵੇ ਨਕਾਰੀ ਫੌਜ ਦੇ। ਰੇਡੀਓ ਦੇ ਰਾਹੀਂ ਬੀਬੀ ਸੁਣੇ ਖਬਰਾਂ, ਭਿੰਡਰਾਂ ਵਾਲੇ ਨੇ ਟਾਲੀ ਸਾਰੀ ਫੌਜ ਦੇ।
ਹੁਣ ਉੱਤੇ ਰੋਂਦਿਆਂ ਦੀ ਆਵਾਜ਼ ਆਉਂਦੀ ਸੀ।
ਕੋਸ਼ਿਸ਼ ਕਰਦੇ ਰਹੇ ਜਿਉਂਦੇ ਪਕੜਨ ਦੀ, ਜਿਉਂਦੇ ਪਕੜਨ। ਆ ਜਿਹੜੀ ਗੱਲ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ, ਇਹ ਸੀ ਪੜ੍ਹੀ ਆ ਸਾਰਿਆਂ ਨੇ, ਅੱਖੀਂ ਵੇਖੀ ਨਹੀਂ, ਪਰ ਚੁਰਾਸੀ ਤੁਹਾਡੇ ਵਿੱਚੋਂ ਬਹੁਤਿਆਂ ਨੇ।
ਹੱਥੀਂ ਬੰਨ੍ਹ ਲਿਆ।
ਓ ਬਿਧੀ ਚੰਦ ਦੇ ਦੱਸਣ ਉੱਤੇ ਭਾਈ ਰੂਪੇ।
ਦਾ ਦਾਸ ਦਾ ਦਰਸ਼ਨ ਸਿੰਘ।
ਧੀਆਂ ਦਾ, ਭੈਣਾਂ ਦਾ, ਮਾਵਾਂ ਦਾ,
ਇਸ ਗੁਰਦੁਆਰਾ ਸਾਹਿਬ ਦਾ ਨਾਮ ਕੀ ਰੱਖਿਆ ਗੁਰਦੁਆਰਾ ਤੀਰ ਸਾਹਿਬ ਸਾਧਿਆਣਾ ਫਤਿਹਪੁਰ, ਛੇਵੇਂ ਪਾਤਸ਼ਾਹੀ।
ਸਮਾਗਮ ਕਰਾਏ ਗਏ।
ਸੰਗਤਾਂ ਵਾਸਤੇ ਕੀ ਕੀ ਉਪਰਾਲੇ ਕੀਤੇ ਬਾਬਾ ਜੀ?
ਸੰਗਤਾਂ ਵਾਸਤੇ ਜੀ ਲੰਗਰ ਦਾ ਪ੍ਰਬੰਧ ਆ, ਚਾਹ ਪਾਣੀ ਦਾ, ਚਾਹ ਪਕੌੜਿਆਂ ਦਾ ਲੰਗਰ ਆ, ਬਾਕੀ ਕੀਰਤਨ ਦਾ ਅ, ਸਮਾਗਮ ਸਾਰਾ।
ਆ ਜਿਹੜੇ ਸਮਾਗਮ ਰੱਖਿਆ, ਇਹ ਇੱਕ ਦਿਨ ਦਾ ਸਮਾਗਮ ਹੈ ਕਿ ਜ਼ਿਆਦਾ ਦਿਨ?
ਇਹ ਅ, ਪਰਸੋਂ ਤੋਂ ਲੈ ਕੇ ਚੱਲ ਰਿਹਾ ਅਖੰਡ ਪਾਠ ਸਾਹਿਬ ਸ੍ਰੀ, ਅੱਜ ਭੋਗ ਸੀਗੇ ਤੇ ਇਹ ਛੇਵੇਂ ਪਾਤਸ਼ਾਹ ਦੇ ਜਿੱਦਣ ਇੱਥੇ ਚਰਨ ਪਏ ਉਸ ਦਿਨ ਦੇ ਦਿਨ ਨੂੰ ਮੁੱਖ ਰੱਖ ਕੇ ਇੱਥੇ ਅ, ਬਹੁਤ ਦੇਰ ਤੋਂ ਤਕਰੀਬਨ ਛਿਆਸੀ ਸਤਾਸੀ ਸਾਲ ਤੋਂ ਕਰਾ ਰਹੇ ਹਾਂ।
ਇਹ ਸਮਾਗਮ ਵੇਖਿਆ ਜਾਵੇ ਤਾਂ ਕਿੰਨੇ ਸਾਲਾਂ ਤੋਂ ਚੱਲਦੇ ਆ ਰਹੇ ਆ?
ਇਹ ਤਕਰੀਬਨ ਸਤਾਸੀਵਾਂ ਆ।
ਇਹ ਸਤਾਸੀਵਾਂ ਸਮਾਗਮ।
ਹਾਂਜੀ।
ਸੰਦੇਸ਼ ਕੀ ਦੇਣਾ ਚਾਹੁੰਦੇ ਤੁਸੀਂ?
ਸੰਦੇਸ਼ ਸਾਡਾ ਇਹੀ ਆ ਜੀ, ਸਿੱਖੀ ਦੇ ਨਾਲ ਜੁੜੋ, ਅਹ ਨਾਮ ਜਪੋ, ਵੰਡ ਕੇ ਛਕੋ,
ਨਸ਼ਿਆਂ ਦਾ
ਨਸ਼ਿਆਂ ਦਾ ਤਿਆਗ ਕਰੋ।
ਜਿਹੜਾ ਸਮਾਗਮ ਹੋ ਰਿਹਾ ਹੈ, ਇਹਦੇ ਵਿੱਚ ਐਨ ਆਰ ਆਈ ਭਰਾਵਾਂ ਦਾ ਕਿੰਨਾ ਕੁ ਸਹਿਯੋਗ ਹੈਗਾ?
ਬਹੁਤ ਜ਼ਿਆਦਾ ਸਹਿਯੋਗ ਆ ਜੀ।
ਤੇ ਪਿੰਡ ਦੇ ਗ੍ਰਾਮ ਵਾਸੀਆਂ ਦਾ ਵੀ ਸਹਿਯੋਗ ਹੈ, ਪਿੰਡ ਵਾਲਿਆਂ ਦਾ?
ਹਾਂਜੀ ਹਾਂਜੀ, ਪੂਰਾ ਸਹਿਯੋਗ ਆ।
ਤੁਸੀਂ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਆਪਣਾ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨਸ਼ਿਆਂ ਦਾ ਤਿਆਗ ਕਰਕੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ।
ਤੇ ਸਾਡੇ ਚੈਨਲ 'ਚ ਜਿਹੜੇ ਤੁਹਾਡੇ ਦਰਸ਼ਕ ਵੇਖ ਰਹੇ ਆ, ਸੰਗਤਾਂ ਵੇਖ ਰਹੀਆਂ, ਤੁਸੀਂ ਉਹਨਾਂ ਨੂੰ ਕੀ ਆਪਣਾ ਕਹਿਣਾ ਚਾਹੁੰਦੇ, ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਤੇ ਇਹ ਕਹਿੰਦੇ ਅੱਜ ਦੇ ਹਾਲਾਤ ਜਿਹੜੇ ਆ ਉਹਦੇ ਹਿਸਾਬ ਦੇ ਨਾਲ ਨਸ਼ਿਆਂ ਦਾ ਤਿਆਗ ਕਰੋ ਤੇ ਸਿੱਖੀ ਧਾਰਨ ਕਰੋ ਤੇ ਵੱਡਿਆਂ ਦਾ ਸਤਿਕਾਰ ਕਰੋ, ਛੋਟਿਆਂ ਨੂੰ ਪਿਆਰ ਕਰੋ। ਤੇ
ਵੈਸੇ ਵੇਖਿਆ ਜਾਵੇ ਤੇ ਬਾਬਾ ਜੀ ਜੱਥੇ ਬਹੁਤ ਬਹੁਤ ਦੂਰੋਂ ਆਏ ਆ, ਕਿਹੜੀ ਕਿਹੜੀ ਜਗ੍ਹਾ ਤੋਂ ਆਏ ਆ?
ਇੱਕ ਜਥਾ ਜੀ ਇਹ ਹਾਂਜੀ, ਬੀਬੀ ਦਲੇਰ ਕੌਰ ਆ।
ਦਲੇਰ ਕੌਰ ਜੀ, ਬੀਬੀ ਦਲੇਰ ਕੌਰ ਜੀ ਵੀ ਆਏ।
ਇਹ ਤੋਂ ਪਹਿਲਾਂ ਆ ਜਿਹੜਾ ਹੁਣ ਵਿਸ਼ੇ ਜਥਾ ਇਹ ਡੇਰਾ ਪਠਾਣਾ ਤੋਂ ਆ, ਗੁਰਦਾਸਪੁਰ ਤੋਂ।
ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਿਲਬਾਗ ਸਿੰਘ ਹੈ ਜੀ।
ਅੱਜ ਗੁਰਦੁਆਰਾ ਸਾਹਿਬ ਵਿੱਚ ਸਮਾਗਮ ਕਰਾਇਆ ਗਿਆ ਜੀ, ਪਾਠਾਂ ਦੇ ਭੋਗ ਪਾਏ ਗਏ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਸ ਬਾਰੇ ਇਹ ਚਾਹੁੰਦੇ ਆ ਜੀ, ਅ, ਸਾਰੀ ਸੰਗਤ ਨੂੰ ਬੇਨਤੀ ਕਰਦੇ ਆ ਵੀ ਮਤਲਬ ਗੁਰੂ ਘਰ ਆਓ, ਗੁਰੂ ਘਰ ਆਣ ਕੇ ਸੇਵਾ ਕਰੋ, ਜਲ ਪਾਣੀ ਛਕੋ। ਪਰ ਸੰਗਤਾਂ ਬਹੁਤ ਜ਼ਿਆਦੀਆਂ ਆਉਂਦੀਆਂ ਦੂਰ ਦੂਰ ਤੋਂ ਜੀ, ਤੇ ਕੋਈ ਜਿਹੜਾ ਅੰਤ ਨਹੀਂ ਸੰਗਤਾਂ ਦਾ, ਇੱਥੇ ਬਹੁਤ ਜ਼ਿਆਦੀ ਸੰਗਤ ਆਉਂਦੀ।
ਸੰਗਤਾਂ ਵੇਖਿਆ ਬਹੁਤ ਹੁੰਮ ਹੁਮਾ ਕੇ ਆਈਆਂ, ਬਹੁਤ ਹੀ ਰਸ਼ ਵੇਖਣ ਨੂੰ ਮਿਲ ਰਿਹਾ।
ਹੁਮ ਹੁਮਾ ਕੇ। ਹਾਂਜੀ।
ਉਹਨਾਂ ਵਾਸਤੇ ਕੀ ਕੀ ਪ੍ਰੋਗਰਾਮ ਆਪਣਾ ਪ੍ਰਬੰਧ ਇੱਥੇ ਕੀਤੇ ਹੋਏ?
ਹਾਂ, ਉਹਨਾਂ ਵਾਸਤੇ ਅ, ਮਤਲਬ ਕਿ ਜਲ ਪਾਣੀ ਛਕ- ਚੱਲ ਰਿਹਾ ਜੀ, ਚਾਹ ਪਾਣੀ ਪਕੌੜੇ, ਤੇ ਗੁਰੂ ਕਾ ਲੰਗਰ ਚੱਲ ਰਿਹਾ ਬਹੁਤ ਅ, ਮਤਲਬ ਕਿ ਜੋਰਾਂ ਤੇ। ਹਰ ਬੰਨੇ ਮਤਲਬ ਕਿ ਸਾਡੇ ਮ- ਬੰਦੇ ਖੜੇ ਕੀਤੇ ਮੁਲਾਜ਼ਮ ਵੀ ਉਹਨਾਂ ਦੇ ਸਤਿਕਾਰ ਵਾਸਤੇ, ਉਹਨਾਂ ਨੂੰ ਕੋਈ ਤੰਗੀ ਫੰਗੀ ਨਾ ਆਵੇ ਜੀ। ਅਸੀਂ ਮਤਲਬ ਪੂਰਾ ਪ੍ਰਬੰਧ ਹੈ ਜੀ ਸਾਡਾ, ਮੋਟਰਸਾਈਕਲ, ਗੱਡੀਆਂ ਦਾ, ਹਰ ਪ੍ਰਬੰਧ ਦੇ ਨਾਲ ਬੰਦੇ ਸਾਡੇ ਉਹਨਾਂ ਦੀ ਸੇਵਾ ਕਰ ਰਹੇ।
ਸਾਡੇ ਚੈਨਲ ਰਾਹੀਂ ਤੁਸੀਂ ਆਪਣਾ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਹਾਂਜੀ,
ਸਾਡੇ ਚੈਨਲ ਰਾਹੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਇਹ ਸੰਦੇਸ਼ ਤੇ ਇਹੀ ਆ ਵੀ ਮਹਾਰਾਜ ਅ, ਗੁਰੂ ਦੇ ਲੜ ਲੱਗੋ, ਗੁਰੂ ਸਾਹਿਬ ਦੇ ਜੀ, ਗੁਰੂ ਸਾਹਿਬ ਦੇ ਲੜ ਲੱਗ ਕੇ ਨਾਮ ਜਪੋ, ਵੰਡ ਛਕੋ ਤੇ ਮਤਲਬ ਕਿਰਪਾ।